shamdan.
Break ਤੋਂ ਬਾਅਦ ਇੱਕ ਵਾਰ ਫੇਰ ਸਵਾਗਤ ਹੈ ਜੀ Radio Punjab Today ਦੇ ਚਰਚਿਤ ਪ੍ਰੋਗਰਾਮ shamdan ਦੇ ਵਿੱਚ। ਇਸ ਤੋਂ ਪਹਿਲਾਂ ਕਿ ਤੁਹਾਡੇ ਰੂਬਰੂ ਕਰੀਏ ਸੀਨੀਅਰ ਪੱਤਰਕਾਰ ਮੇਰੇ ਸਹਿਯੋਗੀ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰਾਂ ਨੂੰ, ਕੁਝ ਵਪਾਰਕ ਸੁਨੇਹੇ ਤੁਹਾਡੀ ਨਜ਼ਰ ਕਰਦੇ ਹਾਂ। 1987 ਤੋਂ ਹਜ਼ਾਰਾਂ ਸਿੱਖਾਂ ਨੂੰ ਪੱਕੇ ਕਰਾਉਣ ਵਾਲੇ ਸੀਨੀਅਰ ਅਟਾਰਨੀ ਐਮੀ ਗਿੱਲ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ +1 ਅਮਰੀਕਾ ਦਾ ਏਰੀਆ ਕੋਡ ਲਗਾ ਕੇ 212 619 2859 ਤੇ, 212 619 2859, ਜਾਂ ਫਿਰ ਚੀਫ ਇਮੀਗ੍ਰੇਸ਼ਨ ਕੰਸਲਟੈਂਟ ਰਾਜਵੀਰ ਸਿੰਘ, ਜਿਨ੍ਹਾਂ ਕੋਲ 25 ਸਾਲ ਦਾ ਤਜਰਬਾ, WhatsApp ਕਾਲ ਉਹਨਾਂ ਨੂੰ ਤੁਸੀਂ ਕਰ ਸਕਦੇ ਹੋ +1 ਅਮਰੀਕਾ ਦਾ ਏਰੀਆ ਕੋਡ ਲਗਾ ਕੇ ਨਿਊਯਾਰਕ ਦੇ ਟਾਈਮ ਦੇ ਅਕੋਰਡਿੰਗ 718 612 1188 ਡਾਇਲ ਕਰ ਸਕਦੇ ਹੋ, 718 612 1188। ਅਸਾਈਲਮ ਕੇਸਾਂ ਤੋਂ ਬਗੈਰ ਜੇਕਰ ਤੁਹਾਡੇ ਕੋਲ ਇੰਡੀਆ ਵਿੱਚ 3 ਸਾਲ ਪੁਰਾਣਾ ਬਿਜ਼ਨਸ ਹੈ ਤੇ ਅਮਰੀਕਾ ਵਿੱਚ ਵੀ ਬਿਜ਼ਨਸ ਸੈੱਟ ਕਰਨਾ ਚਾਹੁੰਦੇ ਹੋ ਅਤੇ ਆਪਣੇ ਬੱਚਿਆਂ ਨੂੰ ਵੀ ਬੁਲਾਉਣਾ ਚਾਹੁੰਦੇ ਹੋ, ਤਾਂ ਵੀ ਇਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਐਮੀ ਗਿੱਲ, ਗਿੱਲ ਐਂਡ ਗਿੱਲ ਲਾ ਫਰਮ। ਤੁਸੀਂ ਵਧੀਆ ਨਵਾਂ ਘਰ ਜਾਂ ਬਿਜ਼ਨਸ ਬਣਾਉਣਾ ਹੈ ਜਾਂ ਐਡੀਸ਼ਨ ਕਰਾਉਣੀ ਹੈ ਤਾਂ ਵਾਸ਼ਿੰਗਟਨ ਸਟੇਟ ਦੇ ਵਿੱਚ ਸੰਪਰਕ ਕਰੋ ਗੁਰਿੰਦਰ ਗਰੇਵਾਲ ਹੋਰਾਂ ਦੇ ਨਾਲ 206 941 5454 ਤੇ, 206 941 5454। Book keeping, personal taxes, payroll and payroll taxes, state taxes, business tax ਦੀਆਂ ਸੇਵਾਵਾਂ ਲੈਣ ਦੇ ਲਈ ਇੱਕੋ ਇੱਕ ਤਸੱਲੀ ਬਖਸ਼ ਅਦਾਰਾ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸੋਹਲ ਅਤੇ ਲੋਕਪਾਲ ਸੋਹਲ ਨਾਲ 253 520 8886 ਤੇ ਸੰਪਰਕ ਕਰ ਸਕਦੇ ਹੋ, 253 520 8886। ਇਹਨਾਂ ਦਾ ਪਤਾ ਜੀ 24915 104 ਐਵਨਿਊ, ਸਾਊਥ ਈਸਟ ਕੈਂਟ, ਵਾਸ਼ਿੰਗਟਨ। ਤੁਸੀਂ ਇਹਨਾਂ ਨਾਲ ਪੰਜਾਬੀ ਵਿੱਚ ਵੀ ਗੱਲ ਕਰ ਸਕਦੇ ਹੋ। ਟੀਏ ਮਡੇਰਾ ਦਾ ਰੀਫਰੈਸ਼ ਟਰੈਵਲ ਪਲਾਜ਼ਾ ਤੇ ਫਿਊਲ ਕਾਰਡ ਨਾ ਹੋਣ ਤੇ ਵੀ ਟਰੱਕਰਸ ਲਈ ਵੱਡੀ ਰਿਬੇਟ। ਇਸ ਤੋਂ ਇਲਾਵਾ ਦੇਸੀ ਘਿਓ 'ਚ ਬਣਿਆ ਪੰਜਾਬੀ ਖਾਣਾ ਪੰਜਾਬੀ ਢਾਬੇ ਤੇ ਖਾ ਸਕਦੇ ਹੋ। ਇੱਥੇ ਪੀਜ਼ਾ ਹੱਟ, KFC, fat burger ਅਤੇ ਹੋਰ ਫੂਡ ਆਊਟਲੈਟਸ ਵੀ ਨੇ। ਤੁਸੀਂ ਇੱਥੇ ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਵੀ ਆਨੰਦ ਮਾਣ ਸਕਦੇ ਹੋ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਰਵੀ ਗਰੇਵਾਲ ਜਾਂ ਸਚਿਨ ਮਲਿਕ ਹੋਰਾਂ ਨੂੰ 559 903 4627 ਤੇ, 559 903 4627। ਲੋਕੇਸ਼ਨ ਹੈ ਜੀ ਹਾਈਵੇ 99, ਐਗਜ਼ਿਟ 144, ਐਵਨਿਊ 7। ਸਿਆਟਲ 'ਚ ਵਾਸ਼ਿੰਗਟਨ ਫਰੇਟ ਸਰਵਿਸ ਨੂੰ ਓਨਰ ਆਪਰੇਟਰ ਦੇ ਡਰਾਈਵਰ ਦੀ ਲੋੜ ਹੈ। ਚੰਗਾ ਬੋਨਸ ਦੇ ਨਾਲ ਨਾਲ ਕੰਪਨੀ ਹੋਰ ਸਹੂਲਤਾਂ ਵੀ ਦਿੰਦੀ ਹੈ। ਇੱਕ ਵਾਰ ਸੰਪਰਕ ਕਰੋ ਜਗਦੇਵ ਸੰਧੂ ਹੋਰਾਂ ਦੇ ਨਾਲ 253 266 6924 ਤੇ ਜਾਂ ਫਿਰ ਗੁਰਵਿੰਦਰ ਧਾਲੀਵਾਲ ਹੋਰਾਂ ਦੇ ਨਾਲ 206 354 4060 ਤੇ, 206 354 4060, 253 266 6924। ਜੀ, ਸਾਡੇ ਨਾਲ ਰਾਬਤਾ ਕਾਇਮ ਕਰਨ ਲਈ 9814910666 ਡਾਇਲ ਕਰ ਸਕਦੇ ਹੋ। WhatsApp ਕਾਲ ਲਈ 9216410666 ਡਾਇਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਸਾਡੇ Facebook page ਤੇ, YouTube channel ਤੇ ਵੀ ਤੁਸੀਂ comment ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਗੱਲਬਾਤ ਜਿਹੜੀ ਆ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸਾਂਝੀ ਹੋ ਸਕੇ। ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਮੇਰੇ ਸਹਿਯੋਗੀ ਸਰਦਾਰ ਬਖਤੌਰ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੀ ਸੁਰੱਖਿਆ ਵਿੱਚ ਲੱਗੀ ਸੰਧ ਨੂੰ ਕਿਵੇਂ ਵੇਖਦੇ ਹੋ?
ਇਹ ਇੱਕ ਬਹੁਤ ਵੱਡੀ ਚੁਣੌਤੀ ਹੈ ਭਾਰਤੀ ਹਕੂਮਤ ਨੂੰ ਔਰ ਦੇਸ਼ ਦੀ ਸੁਰੱਖਿਆ ਨੂੰ।
ਜੀ
ਚੁਣੌਤੀ ਇਸ ਕਰਕੇ ਹੈ ਕਿ ਕੁਝ ਦਿਨ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਨੇ ਥ੍ਰੈਟ ਕੀਤਾ ਸੀ ਭਾਰਤ ਸਰਕਾਰ ਨੂੰ ਖੁੱਲ੍ਹੀ ਧਮਕੀ ਦਿੱਤੀ ਸੀ ਕਿ 13 ਦਸੰਬਰ ਦੇ ਦਿਨ ਅਸੀਂ ਭਾਰਤੀ ਪਾਰਲੀਮੈਂਟ ਹੈ ਜਿਹੜੀ, ਇਹਦੀ ਨੀਂਹ ਹਿਲਾ ਕੇ ਰੱਖ ਦਿਆਂਗੇ
ਜੀ, ਜੀ।
ਔਰ ਉਦੋਂ ਉਹਨਾਂ ਨੇ ਜਿਹੜਾ ਉਹ ਥ੍ਰੈਟ ਕੀਤੀ ਸੀ, ਜਿਹੜੇ ਬੰਦੇ ਦੀ ਤਸਵੀਰ ਆਪਦੀ ਤਸਵੀਰ ਦੇ ਨਾਲ ਲਾਈ ਸੀ, ਉਹਦਾ ਨਾਂ ਅਫਜ਼ਲ ਗੁਰੂ
ਜੀ।
ਇਲਜ਼ਾਮ ਇਹ ਹੈ ਕਿ ਅਫਜ਼ਲ ਗੁਰੂ ਤੇ ਉਹਦੇ ਕੁਝ ਸਾਥੀਆਂ ਨੇ 2001 ਦੇ ਵਿੱਚ ਪਾਰਲੀਮੈਂਟ ਉੱਤੇ ਹਮਲਾ ਕੀਤਾ ਸੀ ਉਹਦੇ ਵਿੱਚੋਂ ਸੁਰੱਖਿਆ ਮੁਲਾਜ਼ਮਾਂ ਸਮੇਤ ਕੁੱਲ 9 ਬੰਦੇ ਮਾਰੇ ਗਏ ਸੀ
ਜੀ। ਜੀ।
ਔਰ ਅਫਜ਼ਲ ਗੁਰੂ ਨੂੰ ਬਾਅਦ ਦੇ ਵਿੱਚ ਫਾਂਸੀ ਦੀ ਸਜ਼ਾ ਹੋਈ ਸੀ ਤੇ ਫਾਂਸੀ ਉਹਨੂੰ ਦੇ ਵੀ ਦਿੱਤਾ ਸੀ ਇਹ ਥ੍ਰੈਟ ਜਦੋਂ ਸ਼ਰੇਆਮ ਦਿੱਤੀ ਹੋਈ ਸੀ, ਇਹ ਕਿਹਾ ਹੋਇਆ ਸੀ ਗੁਰਪਤਵੰਤ ਪੰਨੂ ਨੇ ਕਿ ਅਸੀਂ ਪਾਰਲੀਮੈਂਟ ਦੀਆਂ ਨੀਹਾਂ ਹਿਲਾ ਕੇ ਰੱਖ ਦਿਆਂਗੇ ਤਾਂ ਫਿਰ ਸੁਰੱਖਿਆ ਦੇ ਪ੍ਰਬੰਧ ਤਾਂ ਹੋਣੇ ਚਾਹੀਦੇ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਬੰਦੇ ਗੈਰ ਕਾਨੂੰਨੀ ਢੰਗ ਨਾਲ ਨਹੀਂ ਗਏ ਸੀ ਅੰਦਰ ਇਹ ਕਾਨੂੰਨੀ ਢੰਗ ਨਾਲ ਗਏ ਸੀ।
ਜੀ। ਜੀ, ਜੀ। ਜੀ,
ਟੋਟਲ ਜਿਹੜੇ ਹੈਗੇ 4 ਬੰਦੇ ਆ ਜਿਹੜੇ ਪਾਰਲੀਮੈਂਟ ਦੇ ਬਾਹਰ ਪਾਰਲੀਮੈਂਟ ਕੋਲ ਪਹੁੰਚਦੇ ਆ, 2 ਬੰਦੇ ਬਾਹਰ ਰਹਿੰਦੇ ਆ, ਇੱਕ ਲੜਕੀ ਤੇ ਇੱਕ ਲੜਕਾ, ਔਰ 2 ਲੜਕੇ ਅੰਦਰ ਚਲੇ ਜਾਂਦੇ ਆ ਜਿਹੜੇ 2 ਲੜਕੇ ਅੰਦਰ ਗਏ ਹੈ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਇੱਕ ਪਾਰਲੀਮੈਂਟ ਦੇ ਮੈਂਬਰ ਤੋਂ ਪਾਸ ਹਾਸਲ ਕੀਤਾ ਸੀ ਉਹਦੀ ਸਿਫਾਰਿਸ਼ ਉੱਤੇ ਉਹਨਾਂ ਨੂੰ ਪਾਸ ਮਿਲਿਆ ਹੋਇਆ ਸੀ ਤੇ ਅੰਦਰ ਚਲੇ ਗਏ, ਦਰਸ਼ਕ ਗੈਲਰੀ 'ਚ ਬੈਠ ਗਏ।
ਜੀ। ਜੀ।
ਤੇ ਜਦੋਂ ਦਰਸ਼ਕ ਗੈਲਰੀ ਦੇ ਵਿੱਚ ਬੈਠੇ ਸੀ, ਸੈਸ਼ਨ ਚੱਲ ਰਿਹਾ ਸੀ, ਸਵਾਲ ਜਵਾਬ ਜਾਂ ਜੋ ਵੀ ਗੱਲਬਾਤ ਹੋ ਰਹੀ ਹੈ ਹੁੰਦੀ ਸੀ, ਉਸੇ ਵੇਲੇ ਉਹਨਾਂ ਨੇ ਗੈਲਰੀ ਦੇ ਵਿੱਚੋਂ ਛਾਲਾਂ ਮਾਰੀਆਂ, ਥੱਲੇ ਉਤਰੇ ਤੇ ਫਿਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਲਿਆ ਹੋਣਾ, ਵੀਡੀਓ 'ਚ ਦੇਖ ਲਿਆ ਹੋਣਾ ਕਿ ਕਿਵੇਂ ਬੈਂਚਾਂ ਦੇ ਉੱਤੇ ਜਿਹੜੀ ਹੈਗੀ ਉਹ ਭੱਜ ਨੱਠ ਕਰਦੇ। ਤੇ ਇਸੇ ਸਮੇਂ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਜਣੇ ਨੇ ਇੱਕ ਅਜਿਹੀ ਸਪਰੇਅ ਕੀਤੀ ਹੈ ਜਿਹੜੀ ਸਪਰੇਅ ਦੇ ਨਾਲ ਇੱਕ ਪੀਲੇ ਰੰਗ ਦਾ ਧੂੰਆਂ ਉੱਥੇ ਫੈਲ ਗਿਆ ਬਾਹਰ ਜਿਹੜੇ 2 ਕੁੜੀ ਤੇ ਮੁੰਡਾ ਸੀ, ਉਹਨਾਂ ਨੇ ਬਾਹਰਲੇ ਪਾਸੇ ਉਹੀ ਕੁਛ ਛੱਡਿਆ, ਧੂੰਆਂ ਉਹਨਾਂ ਨੇ ਵੀ ਛੱਡਿਆ ਔਰ ਉਹ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਹੁੰਦੀ ਹੈ ਕੁੜੀ ਨੂੰ ਜਦੋਂ ਫੜ ਕੇ ਲੈ ਕੇ ਜਾ ਰਹੇ ਸੀ ਤੇ ਉਸ ਵੇਲੇ ਮੀਡੀਆ ਵਾਲੇ ਵੀ ਨੇੜੇ ਹੋ ਗਏ ਸੀ ਤੇ ਉਹਨੇ ਕਿਹਾ ਸੀ ਕਿ ਅਸੀਂ ਜਿਹੜੇ ਹੈਗਾ ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਤਾਲੁਕ ਨਹੀਂ, ਸਾਡਾ ਕੋਈ ਪੋਲੀਟੀਕਲ ਮੋਟਿਵ ਨਹੀਂ, ਅਸੀਂ ਵਿਦਿਆਰਥੀ ਹਾਂ, ਬੇਰੁਜ਼ਗਾਰ ਹਾਂ, ਸਾਡੀ ਕੋਈ ਗੱਲ ਨਹੀਂ ਸੁਣਦਾ, ਅਸੀਂ ਨੌਕਰੀਆਂ ਭਾਲਦੇ ਹਾਂ, ਨੌਕਰੀਆਂ ਸਾਨੂੰ ਨਹੀਂ ਮਿਲਦੀਆਂ
ਜੀ। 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 ਜੀ।
ਇਸ ਲਈ ਅਸੀਂ ਇਸ ਸਰਕਾਰ ਨੂੰ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ ਇੱਥੇ ਆਏ ਹਾਂ ਹੁਣ ਜਦੋਂ ਇਹਨਾਂ ਨੇ ਇਹ ਗੱਲ ਕੀਤੀ ਹੈ ਤੇ ਮੈਂ ਇਹ ਤੋਂ ਪਹਿਲਾਂ ਤੁਹਾਨੂੰ ਦੱਸਾਂ ਕਿ ਜਿਵੇਂ ਆਪਾਂ ਜ਼ਿਕਰ ਕਰ ਹੀ ਲਿਆ ਕਿ 2001 ਦੇ ਵਿੱਚ ਅੱਜ ਤੋਂ 22 ਸਾਲ ਪਹਿਲਾਂ ਪਾਕਿਸਤਾਨ ਦੇ ਟ੍ਰੇਨਡ ਬੰਦਿਆਂ ਨੇ, ਜਿਹੜਾ ਭਾਰਤ ਸਰਕਾਰ ਦਾ ਇਲਜ਼ਾਮ ਹੈ, ਉਹਨਾਂ ਨੇ ਅਟੈਕ ਕੀਤਾ ਸੀ ਇਹ ਤੋਂ ਪਹਿਲਾਂ
ਜੀ। ਜੀ।
1929 ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਬਟੂਕੇਸ਼ਵਰ ਦੱਤ, ਜਿਨ੍ਹਾਂ ਨੂੰ ਛੋਟੇ ਲਫ਼ਜ਼ਾਂ ਦੇ ਵਿੱਚ BK Dutt ਵੀ ਕਿਹਾ ਜਾਂਦਾ ਹੈ ਉਹਨਾਂ ਨੇ ਵੀ ਇਸੇ ਪਾਰਲੀਮੈਂਟ ਦੀ ਬਿਲਡਿੰਗ ਬਦਲ ਗਈ ਹੈ ਹੁਣ, ਉਦੋਂ ਉਹਨੂੰ ਕਹਿੰਦੇ ਹੁੰਦੇ ਸੀ ਅਸੈਂਬਲੀ ਹਾਲ ਪੁਰਾਣੀ ਪਾਰਲੀਮੈਂਟ ਜਿਹੜੀ ਹੈਗੀ ਹੈ ਉਹਦੇ ਵਿੱਚ ਉਹਨਾਂ ਨੇ ਦਾਖਲਾ ਲਿਆ ਸੀ ਤੇ ਉੱਥੇ ਦਾਖਲ ਹੋ ਕੇ ਉਹਨਾਂ ਨੇ ਉਸ ਵੇਲੇ ਇੱਕ ਫੋਕਾ ਬੰਬ ਚਲਾਇਆ ਸੀ ਉਹ ਫੋਕਾ ਬੰਬ ਚਲਾ ਕੇ ਤੇ ਨਾਲ ਦੀ ਨਾਲ ਉਹਨਾਂ ਨੇ ਕੁਝ ਪੋਸਟਰ ਵੀ ਸੁੱਟੇ ਸੀ ਤੇ ਉਸ ਪੋਸਟਰ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਸੀ ਕਿ ਸਾਡਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸਾਡਾ ਮਕਸਦ ਆਪਣਾ ਪ੍ਰੋਟੈਸਟ ਦਰਜ ਕਰਾਉਣਾ ਹੈ।
ਜੀ ਜੀ, ਜੀ, ਜੀ। ਜੀ। ਜੀ,
ਜਿਹੜੀ ਭੋਲੀ ਸਰਕਾਰ ਹੈ, ਭੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਜਿਹੜੀ ਮੈਲ ਜੰਮੀ ਹੋਈ ਹੈ, ਉਹ ਇਹਨਾਂ ਦੇ ਕੰਨ ਖੋਲ੍ਹਣੇ।
ਜੀ।
ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ। ਔਰ ਜੇ ਆਪਾਂ ਇਹਨਾਂ ਲੜਕਿਆਂ ਬਾਰੇ ਤੇ ਲੜਕੀ ਬਾਰੇ, ਨੌਜਵਾਨਾਂ ਬਾਰੇ ਆਪਾਂ ਗੱਲ ਕਰੀਏ ਤੇ ਇਹ ਵੀ ਪਤਾ ਲੱਗਿਆ ਕਿ ਇਹ ਭਗਤ ਸਿੰਘ ਫੈਨ ਕਲੱਬ ਕੋਈ ਬਣਿਆ ਹੋਇਆ ਉਹਦੇ ਫਾਲੋਅਰ ਹੈ, ਉਹਦੇ ਨਾਲ ਹੀ ਜੁੜੇ ਹੋਏ ਹੈ ਔਰ ਇਹਨਾਂ ਦਾ ਆਪਸ ਵਿੱਚ ਜਿਹੜਾ ਰਾਬਤਾ ਹੈ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਬਣਿਆ ਹੋਇਆ ਹੈ ਕੁੜੀ ਹਰਿਆਣੇ ਦੀ ਹੈ, ਕੋਈ ਮੁੰਡਾ ਕਿਤੋਂ ਦਾ, ਕੋਈ ਕਿਤੋਂ ਦਾ, ਸਾਰੇ ਦੇ ਸਾਰੇ ਜਿਹੜੇ ਹੈਗੇ ਆ ਇਹ ਰਲੇ ਮਿਲੇ ਉਹ ਹੈਗੇ ਆ ਜਿਹੜੇ ਮਤਲਬ ਮੈਨੂੰ ਲੱਗਦੀ ਹੈ ਵੀ ਸਿਸਟਮ ਤੋਂ ਦੁਖੀ ਹੈ ਤੇ ਤੰਗ ਹੈ।
ਜੀ, ਜੀ। ਜੀ। ਜੀ।
ਜਦੋਂ ਉਹ ਕਹਿੰਦੇ ਕਿ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ ਔਰ ਉਹ ਮਨੀਪੁਰ ਦੀ ਗੱਲ ਕਰਦੇ ਹੈ ਕਿ ਮਨੀਪੁਰ ਦੇ ਉੱਤੇ ਮਨੁੱਖਤਾ ਦਾ ਕਿਵੇਂ ਘਾਣ ਹੋਇਆ ਹੈ, ਬੇਰੁਜ਼ਗਾਰੀ ਕਿਵੇਂ ਫੈਲੀ ਹੈ ਔਰ ਸਾਡੀ ਸਰਕਾਰ ਵੱਲੋਂ ਕੋਈ ਪ੍ਰਤੀਕਰਮ ਨਾ ਆਉਣਾ ਵਗੈਰਾ ਵਗੈਰਾ, ਉਹਨਾਂ ਨੇ ਇਹ ਗੱਲਾਂ ਕੀਤੀਆਂ ਹੁਣ ਜਦੋਂ ਆਪਾਂ ਇਹ ਗੱਲ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਵੀ ਇਦੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ।
ਜੀ ਜੀ।
ਫੜਾ ਫੜਾਈ ਹੋ ਜਾਣੀ ਹੈ, ਬੰਦੇ ਫੜੇ ਗਏ ਹੈ। ਹੁਣ ਪਤਾ ਲੱਗਿਆ ਕਿ ਉਹਨਾਂ ਤੇ UAPA ਵੀ ਲਾ ਦਿੱਤੀ ਹੈ ਅੱਜ ਪਤਾ ਲੱਗਿਆ ਕਿ ਫਿਰ ਪਾਰਲੀਮੈਂਟ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸੀ ਆਪੋਜੀਸ਼ਨ ਦੇ ਮੈਂਬਰਾਂ ਨੇ ਤੇ ਉਹਨਾਂ ਦੇ ਵਿੱਚੋਂ 14 ਨੂੰ ਰਹਿੰਦੇ ਸਮੇਂ ਲਈ ਸਸਪੈਂਡ ਕਰਤਾ ਹੈ ਮੁਅੱਤਲ ਕਰ ਦਿੱਤਾ ਹੈ।
ਜੀ। ਜੀ,
ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਇਹ ਖੁਸ਼ਕਿਸਮਤੀ ਹੈ ਸਾਡੀ ਕਿ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬੱਚੇ ਜਾਂ ਲੜਕੇ ਲੜਕੀਆਂ ਨੌਜਵਾਨ ਇਹ ਘੱਟ ਗਿਣਤੀ ਫਿਰਕੇ ਨਾਲ ਸੰਬੰਧਿਤ ਨਹੀਂ, ਇਹ ਬਹੁ ਗਿਣਤੀ ਫਿਰਕੇ ਨਾਲ ਸੰਬੰਧਿਤ ਹੈ ਜੇ ਕਿਤੇ ਇਹ ਘੱਟ ਗਿਣਤੀ ਫਿਰਕੇ ਨਾਲ ਸੰਬੰਧਿਤ ਹੁੰਦੇ, ਜਿਹੜੀ ਸਭ ਤੋਂ ਵੱਡੀ ਘੱਟ ਗਿਣਤੀ ਹੈ ਉਹ ਇਸ ਦੇਸ਼ ਦੇ ਵਿੱਚ ਮੁਸਲਮ ਹੈ ਛੋਟੀਆਂ ਘੱਟ ਗਿਣਤੀਆਂ ਦੇ ਵਿੱਚ ਸਿੱਖ ਆਉਂਦੇ ਹੈ ਔਰ ਆਪਾਂ ਪਹਿਲਾਂ ਵੀ ਜਾਣਦੇ ਹਾਂ ਕਿ ਇਹਨਾਂ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਜੇ ਕਿਤੇ ਮੁਸਲਮਾਨ ਹੁੰਦਾ ਤਾਂ ਉਹਨਾਂ ਨੇ ਕਹਿਣਾ ਸੀ ਤਾਂ ਜੀ ਪਾਕਿਸਤਾਨ ਦੀ ISI ਦੇ ਜ਼ਰੀਏ ਇਹ ਸਾਰਾ ਕੁਝ ਕੀਤਾ ਗਿਆ ਜੇ ਸਿੱਖ ਹੁੰਦੇ ਤੇ ਸਿੱਖਾਂ ਦੇ ਮਾਮਲੇ ਦੇ ਵਿੱਚ ਫਿਰ ਇਹ ਹੋਣਾ ਸੀ ਕਿ ਦੇਖੋ ਜੀ ਇਹ ਤਾਂ ਜਿਹੜੇ ਖਾਲਿਸਤਾਨੀ ਆ ਗਏ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਦੇ ਵਗੈਰਾ ਵਗੈਰਾ ਪਰ ਇਹਦਾ ਦੂਜਾ ਪੱਖ ਵੀ ਇਹ ਜਿਹੜੀਆਂ ਖਬਰਾਂ ਆਈਆਂ ਕਿ ਜਦੋਂ ਉਹਨਾਂ ਮੁੰਡਿਆਂ ਨੇ ਛਾਲਾਂ ਮਾਰੀਆਂ, ਉਹਨਾਂ ਨੂੰ ਕਾਬੂ ਕਰਨ ਵਾਲਿਆਂ ਦੇ ਵਿੱਚ ਤੇ ਜਿਹੜਾ ਉਹਨਾਂ ਨੇ ਉਹ ਮਟੀਰੀਅਲ ਸੁੱਟਿਆ ਸੀ, ਉਹ ਮਟੀਰੀਅਲ ਨੂੰ ਚੱਕ ਕੇ ਬਾਹਰ ਸੁੱਟਣ ਵਾਲਿਆਂ ਦੇ ਵਿੱਚ ਅੰਮ੍ਰਿਤਸਰ ਦੇ ਜਿਹੜੇ ਹੈਗੇ ਸਾਡੇ ਪਾਰਲੀਮੈਂਟ ਦੇ ਮੈਂਬਰ ਗੁਰਜੀਤ ਸਿੰਘ ਔਜਲਾ ਹੁਣੀ ਵੀ ਹੈ ਸੋ ਜੋ ਕੁਝ ਹੋਇਆ ਗਲਤ ਹੋਇਆ, ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਇਹਨਾਂ ਦੀ ਥਾਂ ਦੇ ਉੱਤੇ ਕਿਤੇ ਕੋਈ ਵਿਰੋਧੀ ਧਿਰ ਦਾ ਪਾਰਲੀਮੈਂਟ ਦਾ ਮੈਂਬਰ ਹੁੰਦਾ, ਉਹਦੇ ਨਾਲ ਕੀ ਬਣਦੀ ਮਹੁਆ ਮੋਇਤਰਾ ਨੂੰ ਇਸ ਕਰਕੇ ਮੁਲਤਵੀ ਕਰ ਆਪਣਾ ਡਿਸਮਿਸ ਕਰ ਦਿੱਤਾ ਪਾਰਲੀਮੈਂਟ ਦੇ ਵਿੱਚੋਂ ਕਿ ਉਹਨੇ ਜਿਹੜਾ ਆਪਣਾ ਲੌਗ ਔਨ ਪਾਸਵਰਡ ਜਿਹੜਾ ਹੈ ਉਹ ਆਪਣੇ ਇੱਕ ਦੋਸਤ ਨੂੰ ਦਿੱਤਾ ਸੀ ਤੇ ਉਹ ਉਹਨਾਂ ਦੀ ਥਾਂ ਦੇ ਉੱਤੇ ਸਵਾਲ ਵਗੈਰਾ ਪਾਉਂਦਾ ਹੁੰਦਾ ਸੀ।
ਜੀ, ਜੀ। ਜੀ, ਜੀ। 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 ਜੀ।
ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਮਹੁਆ ਮੋਇਤਰਾ ਨੇ ਵੀ ਕਿਹਾ ਤੇ ਆਪੋਜੀਸ਼ਨ ਦੇ ਬਾਕੀ ਲੋਕਾਂ ਨੇ ਵੀ ਕਿਹਾ, ਇਹ ਤਾਂ ਨਿਜ਼ਮ ਹੀ ਨਹੀਂ ਬਣੇ। ਪਾਰਲੀਮੈਂਟ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਹੈ ਜਿਨ੍ਹਾਂ ਨੂੰ ਕੰਪਿਊਟਰ ਆਪਰੇਟ ਹੀ ਨਹੀਂ ਕਰਨਾ ਆਉਂਦਾ, ਚਲਾਉਣਾ ਨਹੀਂ ਆਉਂਦਾ, ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇਹ ਮੰਨੇ ਆ ਗੱਲ ਔਨ ਏਅਰ ਵੀ ਕਿ ਅਸੀਂ ਆਪਣਾ ਸਟਾਫ ਹੈ ਜਿਹੜਾ ਉਹਨਾਂ ਨੂੰ ਆਪਣਾ ਪਾਸਵਰਡ ਦੇ ਦਿੰਦੇ ਕਿ ਭਾਈ ਤੁਸੀਂ ਚਲਾਓ, ਸਾਨੂੰ ਚਲਾਉਣਾ ਹੀ ਨਹੀਂ ਆਉਂਦਾ।
ਜੀ, ਜੀ,
ਸੋ ਜਿਨ੍ਹਾਂ ਬੰਦਿਆਂ ਨੂੰ ਚਲਾਉਣਾ ਨਹੀਂ ਆਉਂਦਾ, ਨਿਜ਼ਮ ਕੋਈ ਬਣੇ ਹੋਏ ਨਹੀਂ ਉੱਥੇ, ਤੁਸੀਂ ਡਿਸਮਿਸ ਕਰਤਾ।
ਜੀ।
ਤੇ ਇਹ ਜਿਹੜਾ ਤੁਹਾਡੀ ਪਾਰਟੀ ਦਾ MP ਹੈ, ਤੇ ਜਿਵੇਂ ਕਿ ਉਹਦੇ ਵਿੱਚੋਂ ਇਹ ਗੱਲ ਆਈ ਹੈ ਕਿ ਜਿਹੜੇ ਮੁੰਡਿਆਂ ਨੇ ਪਾਸ ਲਿਆ ਹੈ ਉਹਨਾਂ ਦੇ ਵਿੱਚੋਂ ਇੱਕ ਦੇ ਬਾਪ ਦੇ ਨਾਲ ਉਸ MP ਦੇ ਚੰਗੇ ਤਾਲੁਕਾਤ ਹੈ।
ਜੀ, ਜੀ।
ਸੰਭਾਵਨਾ ਇਹ ਵੀ ਹੋ ਸਕਦੀ ਹੈ ਕਿ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਜੁੜੇ ਹੋਣ।
ਜੀ।
ਇੱਥੇ ਫਿਰ ਜਿਹੜਾ ਹੈਗਾ ਇਹ ਦੂਹਰਾ ਮਾਪਦੰਡ ਕਿਉਂ, ਇਹ ਗੱਲ ਹੁੰਦੀ ਹੈ।
ਜੀ,
ਵੈਸੇ ਹੁਣ ਕਹਿ ਦਿੱਤਾ ਸਪੀਕਰ ਸਾਹਿਬ ਨੇ ਕਿ ਜੇ ਅਸੀਂ ਇਹਦੀ ਇਨਕੁਆਇਰੀ ਕਰਾਵਾਂਗੇ, ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਹੋਣ ਅਸੀਂ ਦੇਖਾਂਗੇ, ਇਹੋ ਜਿਹੀਆਂ ਗੱਲਾਂ ਕਹੀ ਗਏ। ਪਤਾ ਨਹੀਂ ਹੁਣ ਇਹਨੂੰ ਕਿਵੇਂ ਕਿਸ ਢੰਗ ਦੇ ਨਾਲ ਮਤਲਬ ਜਿਹੜਾ ਹੈਗਾ ਅਗਾਂਹ ਨੂੰ ਲੈਂਦੇ ਹੈ। ਪਰ ਕੁੱਲ ਮਿਲਾ ਕੇ ਦੇਖੀਏ ਤੇ ਗੱਲ ਇਹ ਕਿ ਭਾਰਤ ਦੀ ਪਾਰਲੀਮੈਂਟ ਦੀ ਸੁਰੱਖਿਆ ਨੂੰ ਇੱਕ ਬਹੁਤ ਵੱਡੀ ਚੁਣੌਤੀ ਹੈ। ਤੇ ਮੈਂ ਇਹ ਵੀ ਦੱਸ ਦੇਵਾਂ ਕਿ ਇਹ ਜਿਹੜੀ ਬਿਲਡਿੰਗ ਹੈ ਇਹ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਹੈ ਤੇ ਪਿੱਛੇ ਜਿਹੇ ਇਹਦਾ ਉਦਘਾਟਨ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ।
ਜੀ, ਜੀ,
ਨਵੀਂ ਬਿਲਡਿੰਗ ਦੀ ਸੁਰੱਖਿਆ ਦੇ ਉੱਤੇ ਮੁੱਢਲੇ ਪੜਾਅ ਦੇ ਵਿੱਚ ਹੀ ਜਦੋਂ ਇਸ ਕਿਸਮ ਦਾ ਹਮਲਾ ਹੁੰਦਾ ਹੈ, ਇਹਨੂੰ ਹਮਲਾ ਮੈਂ ਇਸ ਕਰਕੇ ਕਹੂੰਗਾ ਕਿ ਆਫਟਰ ਆਲ 5 ਲੇਅਰ ਹੈ ਸਿਕਿਉਰਿਟੀ ਦੀਆਂ ਤੇ ਜੇ 5 ਪਰਤਾਂ ਨੂੰ ਭੰਨ ਕੇ ਅਗਲੇ ਅੰਦਰ ਵੜਦੇ ਹੈ, ਜ਼ਬਰਦਸਤੀ ਨਹੀਂ, ਬੜੇ ਕਾਨੂੰਨੀ ਤਰੀਕੇ ਨਾਲ ਵੜੇ ਹੈ, ਤਾਂ ਫਿਰ ਇਹ ਘੱਟੋ ਘੱਟ ਇਹ ਹੈ ਵੀ ਕਿ ਉਹਨਾਂ ਦੀ ਤਲਾਸ਼ੀ ਤਾਂ ਬਕਾਇਦਾ ਹੋਣੀ ਚਾਹੀਦੀ ਸੀ ਨਾ ਕਿ ਉਹ ਜਿਹੜਾ ਮਟੀਰੀਅਲ ਅੰਦਰ ਗਿਆ ਉਹ ਕਿਵੇਂ ਗਿਆ।
ਜੀ, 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 ਜੀ।
ਬੰਦਿਆਂ ਦੇ ਜਾਣ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਬਕਾਇਦਾ ਪਾਸ ਹੈ,
ਇਹਨਾਂ ਕੋਲ ਮੈਟਲ ਡਿਟੈਕਟਰ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਜੀ।
ਇਹ ਸਾਰਾ ਕੁਝ ਹੁੰਦਾ ਹੈ, ਸਾਰਾ ਕੁਝ ਹੁੰਦਾ ਹੈ, ਤੇ ਮਤਲਬ ਉਹ ਮਟੀਰੀਅਲ ਅੰਦਰ ਕਿਵੇਂ ਚਲਾ ਗਿਆ, ਇਹ ਇੱਕ ਗੱਲ ਜਿਹੜੀ ਹੈਗੀ ਹੈ ਵੱਡਾ ਸਵਾਲ ਹੈ ਜਿਹਦਾ ਜਵਾਬ ਜਿਹੜਾ ਲੋਕ ਮੰਗਦੇ ਆ ਤੇ ਸਰਕਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ।
ਜੀ।
ਜੀ।
ਦੂਜਾ ਇੱਕ ਸਿੱਟ ਦੀ ਰਿਪੋਰਟ ਆਈ ਹੈ ਜੀ, ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ Punjab ਦੀਆਂ ਜੇਲ੍ਹਾਂ 'ਚ ਹੋਣ ਦਾ ਕੋਈ ਸਬੂਤ ਨਹੀਂ, ਇਹ ਕਹਿਣਾ ਸਿੱਟ ਦੀ ਰਿਪੋਰਟ ਦਾ ਜੀ।
ਦੇਖੋ, ਇਹ ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ ਖਬਰ ਲੱਗੀ ਵੀ ਹੈ ਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇੱਕ ਬਣੀ ਹੋਈ ਹੈ ਜੇਲ੍ਹ ਦੇ ਸੁਪਰਡੈਂਟ, ਆਪਣਾ ਜੇਲ੍ਹ ਦੇ ADGP ਨਾਲ ਸੰਬੰਧਿਤ, ਉਹਨਾਂ ਨੇ ਆਪਣੀ ਰਿਪੋਰਟ ਹੈ ਜਿਹੜੀ ਉਹ ਚੀਫ ਸੈਕਟਰੀ ਦੇ ਹਵਾਲੇ ਕਰ ਦਿੱਤੀ ਹੈ।
ਜੀ ਜੀ।
ਹਾਲੇ ਰਿਪੋਰਟ ਜਨਤਕ ਨਹੀਂ ਹੋਈ, ਚੀਫ ਸੈਕਟਰੀ ਨੇ ਹਾਲੇ ਤੱਕ ਉਹ ਅੱਗੇ ਨਹੀਂ ਭੇਜੀ ਤੇ ਪਤਾ ਲੱਗਿਆ ਕਿ ਅਗਲੇ ਦਿਨਾਂ ਦੇ ਵਿੱਚ ਜੋ ਸੁਣਵਾਈ ਹੋਣੀ ਹੈ ਸੁਪਰੀਮ ਕੋਰਟ, ਸ਼ਾਇਦ ਉੱਥੇ ਉਹ ਭੇਜ ਦਿੱਤੀ ਜਾਵੇ। ਉਹਦੇ ਵਿੱਚ ਦਾਅਵਾ ਕੀਤਾ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਕਿ ਜਿਹੜੀ ਇੰਟਰਵਿਊ ਦਾ ਜ਼ਿਕਰ ਹੋ ਰਿਹਾ ਵਾਰ-ਵਾਰ, ਦੋ ਇੰਟਰਵਿਊ ਜੋ ਉੱਪਰੋਂ ਥੱਲੇ ਉਹਦੀਆਂ ਆਈਆਂ ਵੀ ਹੈ, ਔਰ ਪਹਿਲੀ ਇੰਟਰਵਿਊ ਜਦੋਂ ਆਈ ਹੈ ਉਦੋਂ ਸਾਡੇ DGP ਸਾਹਿਬ ਗੌਰਵ ਯਾਦਵ ਸਾਹਿਬ ਨੇ ਵੀ ਕਹਿ ਦਿੱਤਾ ਸੀ ਕਿ ਇਹ ਇੰਟਰਵਿਊ Punjab ਦੀ ਕਿਸੇ ਜੇਲ੍ਹ ਵਿੱਚੋਂ ਨਹੀਂ ਹੋਈ।
ਜੀ,
ਉਹਨਾਂ ਨੇ ਇੱਥੋਂ ਤੱਕ ਕਹਿਤਾ ਸੀ ਕਿ ਜੇਲ੍ਹ ਦੀ ਤਲਾਸ਼ੀ ਲਈ ਗਈ ਹੈ, ਬਠਿੰਡਾ ਦੀ ਜੇਲ੍ਹ ਦੇ ਵਿੱਚ ਹੀ ਲਾਰੈਂਸ ਬਿਸ਼ਨੋਈ ਸੀਗਾ ਤੇ ਉਹ ਕਹਿੰਦੇ ਵੀ ਇੱਥੇ ਤਾਂ ਜਿਹੜੀ ਹੈਗੀ, ਜਿਹੜੀ ਉਹਦੀ ਸ਼ਰਟ ਪਾਈ ਹੋਈ ਸੀ, ਉਸ ਰੰਗ ਦੀ ਕੋਈ ਸ਼ਰਟ ਹੀ ਨਹੀਂ ਮਿਲੀ ਲੇਕਿਨ ਕੁਝ ਦਿਨਾਂ ਬਾਅਦ ਹੀ ਉਹਨੇ ਫਿਰ ਦੁਬਾਰਾ ਇੰਟਰਵਿਊ ਦਿੱਤੀ, ਉਸੇ ਚੈਨਲ ਨੂੰ ਦਿੱਤੀ, ABP ਨੂੰ, ਔਰ ਜਗਵਿੰਦਰ ਪਟਿਆਲ ਨੇ ਉਹਦੀ ਜਿਹੜੀ ਉਹ ਲਈ ਹੋਈ ਸੀਗੀ, ਇੰਟਰਵਿਊ ਲਈ ਹੋਈ ਸੀ, ਉਹਦੇ ਨਾਲ ਗੱਲਬਾਤ ਕੀਤੀ ਸੀ ਉਹਦੇ ਵਿੱਚ ਉਹਦੀ ਸੇਮ ਜਿਹੜੀ ਹੈਗੀ ਆ ਉਹੀ ਪਾਈ ਹੋਈ ਹੈ ਜੈਕਟ, ਜਦੋਂ ਜੈਕਟ ਆਪਣੀ ਟੀ-ਸ਼ਰਟ, ਸੌਰੀ ਜੈਕਟ ਨਹੀਂ ਟੀ-ਸ਼ਰਟ ਪਾਈ ਹੋਈ ਹੈ, ਤਾਂ ਇਹਦਾ ਮਤਲਬ ਹੈ ਕਿ ਉਹ ਫਿਰ ਇੰਟਰਵਿਊ ਤਾਂ ਹੋਈ ਹੈ।
ਜੀ। ਜੀ। ਜੀ।
ਫਿਰ ਉਹ ਆਪਣੀ ਬੈਰਕ ਵੀ ਵਿਖਾਉਂਦਾ ਜੇਲ੍ਹ ਦੇ ਵਿੱਚੋਂ, ਇਹ ਵੀ ਦੱਸਦਾ ਕਿ ਮੈਂ ਕਿੱਥੇ ਆ, ਰਾਤ ਨੂੰ ਜਿਹੜਾ ਸੌਖਾ ਹੁੰਦਾ। ਇਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਬਹੁਤ ਸਾਰੇ ਜੇਲ੍ਹ ਦੇ ਅਫਸਰ ਆ ਜਿਹੜੇ ਉਹਨਾਂ ਨਾਲ ਗੱਲ ਕੀਤੀ ਹੈ, ਮੁਲਾਜ਼ਮਾਂ ਨਾਲ ਗੱਲ ਕੀਤੀ ਹੈ, 90 ਦੇ ਕਰੀਬ ਬੰਦਿਆਂ ਨਾਲ। ਇੱਥੋਂ ਤੱਕ ਵੀ ਦਾਅਵਾ ਕੀਤਾ ਕਿ ਸੰਬੰਧਿਤ ਜਿਹੜਾ ਹੈਗਾ ਰਿਪੋਰਟਰ ਸੀ ਉਹਦੇ ਨਾਲ ਵੀ ਗੱਲ ਕੀਤੀ ਹੈ। ਕਹਿੰਦੇ ਜੀ ਇਹ ਇੰਟਰਵਿਊ ਕੋਈ ਸਬੂਤ ਨਹੀਂ ਮਿਲਿਆ ਕਿ Punjab ਦੀ ਜੇਲ੍ਹ 'ਚ ਹੋਵੇ ਇਹ ਉਹ ਗੱਲ ਕਹਿੰਦੇ ਸਬੂਤ।
ਜੀ।
ਪਰ ਵੱਡਾ ਸਵਾਲ ਇਹ ਆਉਂਦਾ ਹੈ ਕਿ ਤੁਸੀਂ ਰਿਪੋਰਟਰ ਨਾਲ ਵੀ ਗੱਲ ਕਰ ਲਈ, ਤੁਸੀਂ ਜੇਲ੍ਹ ਵਾਲਿਆਂ ਨਾਲ ਵੀ ਗੱਲ ਕਰ ਲਈ, ਕੀ ਇਹ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਂ ਜਿਹੜੀ ਇਹ ਪੜਤਾਲ ਹੈ, ਇਸ ਪੜਤਾਲ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਪੇਸ਼ ਕੀਤਾ ਗਿਆ, ਸ਼ਾਮਲ ਕੀਤਾ ਗਿਆ? ਜੇ ਲਾਰੈਂਸ ਬਿਸ਼ਨੋਈ ਨੂੰ ਸ਼ਾਮਲ ਨਹੀਂ ਕੀਤਾ ਗਿਆ, ਉਹ ਤੋਂ ਬਗੈਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਹ ਇੱਥੇ ਨਹੀਂ?
ਜੀ।
ਮੇਰੇ ਖਿਆਲ ਮੁਤਾਬਕ ਕਿਉਂਕਿ ਹਾਈ ਕੋਰਟ ਵੱਲੋਂ ਜਿਹੜੀ ਸੁਣਵਾਈ ਹੋ ਰਹੀ ਹੈ, ਉਸ ਸੁਣਵਾਈ ਦੀ ਵਜ੍ਹਾ ਕਾਰਨ ਇੱਕ ਜਿਹੜੀ ਹੈਗੀ ਟਾਲਣ ਵਾਲੀ ਗੱਲ ਹੈ ਕਿ ਚਲੋ ਆਪਣਾ ਖਹਿੜਾ ਛੁਡਾਓ, ਫਿਰ ਵੇਖਾਂਗੇ ਬਾਕੀ ਬਾਅਦ ਦੇ ਵਿੱਚ ਕੀ ਹੁੰਦਾ ਹੈ। ਦੂਜੇ ਪਾਸੇ ਆਪਾਂ ਦੇਖੀਏ ਤੇ ਲਾਰੈਂਸ ਬਿਸ਼ਨੋਈ ਦੀ ਜਿਹੜੀ ਤੇ ਜਿਹੜਾ ਆਪਣਾ ਹੈਗਾ ਤੁਹਾਡਾ ਜੱਗੂ ਭਗਵਾਨਪੁਰੀਆ ਉਹਨਾਂ ਨੇ ਇੱਕ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ ਉਹਨਾਂ ਨੇ ਅਦਾਲਤ ਵਿੱਚ ਐਪਲੀਕੇਸ਼ਨ ਦਿੱਤੀ ਹੈ ਮਾਨਸਾ ਦੀ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ ਦੇ ਵਿੱਚ ਇਨਵੋਲਵ ਨਹੀਂ ਆ ਤੇ ਉਹਨਾਂ ਨੇ ਕਿਹਾ ਕਿ ਇਹਦਾ ਸਬੂਤ ਜਿਹੜਾ ਚਾਰਜ ਸ਼ੀਟ ਜਾਂ ਜਿਹਨੂੰ ਆਪਾਂ ਚਲਾਨ ਕਹਿ ਦਿੰਦੇ ਹਾਂ, ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ ਪੁਲਿਸ ਨੇ, ਉਹ ਹੈ ਉਹਦੇ ਵਿੱਚ ਉਹ ਕਹਿੰਦੇ ਵੀ ਸਾਡਾ ਜਿਹੜਾ ਕਸੂਰ ਹੈ, ਸਾਡੇ ਕਸੂਰ ਨੂੰ ਤਾਂ ਠੀਕ ਤਰੀਕੇ ਨਾਲ ਐਟਰੀਬਿਊਟ ਹੀ ਨਹੀਂ ਕੀਤਾ ਗਿਆ ਸਾਨੂੰ ਮੁਲਜ਼ਮ ਜਿਹੜੇ ਬੰਦੇ ਦੀ ਰਾਹੀਂ ਬਣਾਇਆ ਗਿਆ, ਕਹਿੰਦੇ ਉਹ ਬਣਾਇਆ ਗਿਆ ਮੁਲਜ਼ਮ ਜਿਹੜੇ ਕੋ ਅਕਿਊਜ਼ਡ ਹੈ ਜਿਹੜੇ ਬੰਦੇ ਪਹਿਲਾਂ ਫੜੇ ਗਏ ਹੈ।
ਜੀ, ਜੀ। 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 ਜੀ,
ਉਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਜੀ ਇਹ ਟੈਲੀਫੋਨ ਤੇ ਉਹਨਾਂ ਨਾਲ ਸੰਪਰਕ ਦੇ ਵਿੱਚ ਸੀ, ਤੇ ਇੱਥੇ ਫਿਰ ਉਹਨਾਂ ਨੇ ਠੋਕਵੀਂ ਉਹੀ ਗੱਲ ਕਹਿ ਦਿੱਤੀ ਉਹ ਕਹਿੰਦੇ ਵੀ Punjab ਦੀਆਂ ਜੇਲ੍ਹਾਂ ਵਾਲੇ ਵੀ ਤੇ ਤਿਹਾੜ ਵਾਲੇ ਵੀ ਇਹ ਗੱਲ ਕਹਿੰਦੇ ਆ ਕਿ ਜੀ ਇੱਥੇ ਤਾਂ ਡਾਟਾ ਹੀ ਨਹੀਂ ਹੈ ਕਿਸੇ ਕਿਸਮ ਦਾ, ਇੱਥੇ ਇੰਟਰਨੈਟ ਚੱਲ ਹੀ ਨਹੀਂ ਸਕਦਾ ਇੱਥੇ ਵੱਡੇ ਵੱਡੇ ਜੈਮਰ ਲੱਗੇ ਵੀ ਹੈ।
ਜੀ। ਜੀ,
ਇਸ ਲਈ ਕਹਿੰਦੇ ਵੀ ਜਦੋਂ ਪੁਲਿਸ ਜਾਂ ਸਰਕਾਰ ਆਪ ਮੰਨ ਰਹੀ ਹੈ ਕਿ ਉੱਥੋਂ ਟੈਲੀਫੋਨ ਹੀ ਨਹੀਂ ਹੋ ਸਕਦਾ, ਤੇ ਸਾਡੇ ਨਾਲ ਸੰਪਰਕ ਕਿਵੇਂ ਰਹਿ ਗਿਆ?
ਜੀ।
ਜੇ ਸਾਡੇ ਨਾਲ ਸੰਪਰਕ ਨਹੀਂ, ਸਬੂਤ ਹੈ ਨਹੀਂ ਪੁਲਿਸ ਦੇ ਕੋਲੇ, ਤੇ ਫਿਰ ਤੁਸੀਂ ਸਾਨੂੰ ਮੁਲਜ਼ਮ ਕਿਵੇਂ ਬਣਾ ਲਿਆ?
ਜੀ।
ਸਾਨੂੰ ਕਹਿੰਦੇ ਡਿਸਚਾਰਜ ਕਰੋ। ਹਾਲਾਂਕਿ ਲਾਰੈਂਸ ਬਿਸ਼ਨੋਈ ਤਾਂ ਮੰਨ ਰਿਹਾ ਕਿ ਹਾਂ ਮੈਂ ਇਨਵੋਲਵ ਹਾਂ ਇਹਦੇ ਵਿੱਚ, ਮੈਂ ਇਹ ਕਤਲ ਕੀਤਾ, ਕਰਵਾਇਆ ਮੈਂ ਇਹਦਾ ਕਤਲ ਔਰ ਉਹ ਨਾਲ ਜਿਹੜੇ ਅਗਲੇ ਟਾਰਗੇਟ ਆ ਉਹ ਵੀ ਦੱਸੀ ਜਾਂਦਾ ਹੈ ਕਿ ਸਲਮਾਨ ਖਾਨ ਵੀ ਸਾਡਾ ਟਾਰਗੇਟ ਹੈ, ਵਗੈਰਾ ਵਗੈਰਾ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਉਹ ਕਹਿੰਦੇ ਜੀ ਸਾਡਾ ਤਾਂ ਕਸੂਰ ਹੀ ਕੋਈ ਨਹੀਂ।
ਜੀ ਜੀ। ਜੀ। ਜੀ।
ਹੁਣ ਜੇ ਆਪਾਂ ਇਹ ਦੇਖੀਏ, ਜਿਵੇਂ SIT ਵੀ ਕਹੀ ਜਾਂਦੀ ਹੈ ਕਿ ਇਹ ਇੰਟਰਵਿਊ ਤਾਂ ਇੱਥੋਂ ਹੋਈ ਨਹੀਂ, ਇਹਦਾ ਮਤਲਬ ਹੈ ਵੀ ਇੱਕ ਤਾਂ ਪਹਿਲਾ ਸਬੂਤ ਕੋਈ ਹੈ ਨਹੀਂ ਤੇ ਦੂਜਾ ਸਬੂਤ ਜੇ ਇਸ ਇੰਟਰਵਿਊ ਨੂੰ ਕੱਲ੍ਹ ਨੂੰ ਮਦਈ ਧਿਰ ਵਾਲੇ ਪੇਸ਼ ਕਰਨਗੇ ਕਿ ਜੀ ਆਹ ਦੇਖੋ ਇੰਟਰਵਿਊ ਹੋਈਆਂ, ਇਹਨਾਂ ਨੇ ਮੰਨਿਆ ਹੋਇਆ, ਤੇ ਫਿਰ ਪੁਲਿਸ ਕਹਿ ਰਹੀ ਹੈ ਜੀ ਸਾਡੀ ਤਾਂ ਜੇਲ੍ਹ ਦੇ ਵਿੱਚੋਂ ਇੰਟਰਵਿਊ ਨਹੀਂ ਹੋਈ।
ਜੀ,
ਜੇ Punjab ਦੇ ਵਿੱਚੋਂ ਇੰਟਰਵਿਊ ਨਹੀਂ ਹੋਈ, ਉਸ ਵੇਲੇ ਤਾਂ ਬੰਦਾ Punjab 'ਚ ਹੀ ਸੀ, ਅੱਜ ਕੱਲ੍ਹ ਉਹ ਗੁਜਰਾਤ ਦੇ ਵਿੱਚ ਹੈ।
ਜੀ। ਜੀ।
ਇਹਦੇ ਤੋਂ ਮਤਲਬ ਇਹ ਲੱਗਦਾ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੈ, ਉਹ ਕਤਲ ਨੂੰ ਕਿਸਮ ਦਾ ਜਿਹੜਾ ਹੈਗਾ ਮਿੱਟੀ ਘੱਟੇ ਦੇ ਵਿੱਚ ਰੁਲਣ ਵਾਲੇ ਲੱਗਦੇ ਹਾਲਾਤ ਕਿ ਇਹ ਹੋਣੇ।
ਜੀ।
ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਵੀ ਲੰਬਾ ਸਮਾਂ ਤੱਕ ਤਾਂ ਇਹ ਟਲਦੇ ਰਹੇ ਕਿ ਜੇਲ੍ਹਾਂ ਦੇ ਵਿੱਚ ਪੇਸ਼ ਹੀ ਨਾ ਹੋਣ। ਹੁਣ ਜਦੋਂ ਚਾਰਜ ਫਰੇਮ ਹੋਣੇ ਤੇ ਚਾਰਜ ਫਰੇਮ ਹੋਣ ਵੇਲੇ ਇਹਨਾਂ ਨੇ ਮਤਲਬ ਇਸ ਕਿਸਮ ਦੀ ਜਿਹੜੀ ਹੈ ਡਿਫੈਂਸ ਲੈਣਾ ਸ਼ੁਰੂ ਕਰ ਦਿੱਤਾ ਹੈ।
ਜੀ।
ਕਹਿੰਦੇ ਜਾਣ ਬੁੱਝ ਕੇ ਸਿਰਫ ਤੇ ਸਿਰਫ ਇਹ ਜਿਹੜਾ ਹੈਗਾ ਕੇਸ ਦੀ ਜਿਹੜੀ ਸੁਣਵਾਈ ਹੈ ਉਹਨੂੰ ਲਮਕਾਉਣਾ ਚਾਹੁੰਦੇ ਹੈ, ਕਿਉਂਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ, ਐਪਲੀਕੇਸ਼ਨ ਦੇ ਸੰਦਰਭ ਦੇ ਵਿੱਚ ਸਰਕਾਰ ਤੋਂ ਜਵਾਬ ਮੰਗਿਆ।
ਜੀ।
ਹੁਣ ਸਰਕਾਰ ਆਪਣਾ ਜਵਾਬ ਦੇਊਗੀ, ਫਿਰ ਉੱਤੇ ਬਹਿਸ ਹੋਊਗੀ, ਫਿਰ ਉੱਤੇ ਕੋਈ ਫੈਸਲਾ ਹੋਊ। ਫਿਰ ਸੰਭਾਵਨਾ ਇਹ ਹੈ ਕਿ ਸੈਸ਼ਨ ਕੋਰਟ ਤੋਂ ਬਾਅਦ ਫਿਰ ਆਪਣਾ ਉਹ ਫਿਰ ਉੱਪਰਲੀ ਕੋਰਟ ਚਲੇ ਜਾਣ, ਹਾਈ ਕੋਰਟ ਚਲੇ ਜਾਣ, ਉਹ ਤੋਂ ਬਾਅਦ ਸੁਪਰੀਮ ਕੋਰਟ ਚਲੇ ਜਾਣ। ਜੋ ਬਲਕੌਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਇਹ ਕੇਸ ਨੂੰ ਜਾਣਬੁੱਝ ਕੇ ਲਮਕਾਇਆ ਜਾ ਰਿਹਾ ਹੈ ਤਾਂ ਕਿ ਉਹਦੀ ਵਕਤ ਸਿਰ ਸੁਣਵਾਈ ਨਾ ਹੋਵੇ। ਮੇਰੇ ਖਿਆਲ ਮੁਤਾਬਕ ਉਹਨਾਂ ਦੀ ਗੱਲ ਦੇ ਵਿੱਚ ਵਜਨ ਹੈ, ਦਮ ਹੈ ਜੀ।
ਤੇ ਅਗਲੀ ਰਿੰਦਾ ਖੱਤਰੀ ਗੈਂਗ ਦਾ ਇੱਕ ਮੈਂਬਰ ਕਹਿੰਦੇ AGTF ਨਾਲ ਹੋਏ ਮੁਕਾਬਲੇ ਜ਼ਖਮੀ ਹੋ ਗਿਆ ਜੀ। ਕੀ ਹੈ ਇਹ ਪੂਰੇ ਗੈਂਗਸਟਰ ਸਿਸਟਮ ਦਾ?
ਦੇਖੋ, ਕੱਲ੍ਹ ਹੋਏ ਆ ਦੋ ਕਤਲ, ਦੋ ਮੁਕਾਬਲੇ ਹੋਏ।
ਜੀ।
ਇੱਕ ਮੁਕਾਬਲਾ ਲੁਧਿਆਣੇ ਦੇ ਵਿੱਚ ਹੋਇਆ, ਉੱਥੇ ਕਹਿੰਦੇ ਹੈ ਕਿ ਜਿਹੜਾ ਹੈਗਾ ਪਿੰਡ ਹੈਗਾ ਕੁਹਾੜਾ ਮਾਛੀਵਾੜਾ ਰੋਡ ਦੇ ਉੱਤੇ ਪੈਂਦਾ ਪਿੰਡ ਪਨੇਜਾ ਕੁਛ ਸ਼ਹਿ ਜਿਹਾ ਨਾਂ ਹੈ ਪਿੰਡ ਦਾ, ਉੱਥੇ ਮੁਕਾਬਲਾ ਹੋਇਆ ਤੇ ਇਸ ਮੁਕਾਬਲੇ ਦੇ ਵਿੱਚ ਸੁਖਦੇਵ ਸਿੰਘ ਉਰਫ ਵਿੱਕੀ ਨਾਂ ਦਾ ਇੱਕ ਨੌਜਵਾਨ ਹੈ ਜਿਹੜਾ ਉਹ ਦੋਨਾਂ ਪਾਸਿਆਂ ਤੋਂ ਜਿਹੜੀਆਂ ਗੋਲੀਆਂ ਚੱਲੀਆਂ ਉਹਦੇ ਵਿੱਚੋਂ ਮਾਰਿਆ ਗਿਆ।
ਜੀ। ਜੀ। ਜੀ।
ਇਲਜ਼ਾਮ ਉਹਦੇ ਤੇ ਇਹ ਹੈ ਕਿ ਇਹਨੇ ਕਾਫੀ ਵਾਰਦਾਤਾਂ ਕੀਤੀਆਂ, ਪੰਜੇਟਾ ਜੀ ਪਿੰਡ ਦਾ ਨਾਂ, ਕਾਫੀ ਵਾਰਦਾਤਾਂ ਕੀਤੀਆਂ ਔਰ ਪਿਛਲੇ ਦਿਨਾਂ ਦੇ ਵਿੱਚ ਇੱਕ ਮਨੀ ਐਕਸਚੇਂਜਰ ਨੂੰ ਗੋਲੀ ਮਾਰ ਕੇ ਉਹ ਤੋਂ 1 ਲੱਖ ਰੁਪਈਆ ਇਹ ਖੋਹ ਕੇ ਲੈ ਗਿਆ ਸੀ।
ਜੀ।
ਔਰ ਇਸ ਮਾਮਲੇ 'ਚ ਲੁਧਿਆਣੇ ਦੀ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਉਹਦੀ ਭਾਲ 'ਚ ਲੱਗੀਆਂ ਹੋਈਆਂ ਸੀ ਔਰ 3 ਸਾਥੀ ਉਹਦੇ ਪਹਿਲਾਂ ਗ੍ਰਿਫਤਾਰ ਕਰ ਲਏ ਸੀ। CIA 2 ਦੇ ਇੰਚਾਰਜ ਇੰਸਪੈਕਟਰ ਬੇਅੰਤ ਸਿੰਘ ਜੁਨੇਜਾ ਨੂੰ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨੂੰ ਪਤਾ ਲੱਗਿਆ ਕਿ ਇਸ ਪਾਸੇ ਗਏ ਹੋਏ।
ਜੀ।
ਉਹ ਕਹਿੰਦੇ ਪੰਜੇਟਾ ਪਿੰਡ ਦੇ ਕੋਲੇ ਜਦੋਂ ਪੁਲਿਸ ਪਹੁੰਚੀ ਤੇ ਅੱਗੋਂ ਸੁਖਦੇਵ ਸਿੰਘ ਆ ਗਿਆ, ਉਹਨੂੰ ਘੇਰਿਆ, ਆਤਮ ਸਮਰਪਣ ਲਈ ਕਿਹਾ, ਪਰ ਉਹਨੇ ਆਤਮ ਸਮਰਪਣ ਦੀ ਬਜਾਏ ਅੱਗੋਂ ਗੋਲੀ ਚਲਾ ਦਿੱਤੀ ਤੇ ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਉਹ ਜ਼ਖਮੀ ਹੋ ਗਿਆ ਤੇ ਨਾਲ ਦੀ ਨਾਲ ਹੀ ਉਹਦੀ ਡੈਥ ਹੋ ਗਈ।
ਜੀ।
ਇਹ ਦਾਅਵਾ ਇਹ ਕੀਤਾ ਹੈ ਜਿਹੜੇ ਉੱਥੇ ਦੇ ਕਮਿਸ਼ਨਰ ਆ ਮਿਸਟਰ ਕੁਲਦੀਪ ਸਿੰਘ ਚਹਿਲ, ਉਹ ਕਹਿੰਦੇ ਵੀ ਇਹਦੇ 'ਚ ਸਾਡਾ ਇੱਕ ASI ਜਿਹੜਾ ਜ਼ਖਮੀ ਹੋ ਗਿਆ, ਉਹਦੇ ਪੱਟ 'ਚ ਗੋਲੀ ਲੱਗੀ ਵੀ ਹੈ।
ਜੀ।
ਗੋਲੀ ਕਹਿੰਦੇ ਇੰਸਪੈਕਟਰ ਬੇਅੰਤ ਜੁਨੇਜਾ ਤੇ ਵੀ ਲੱਗੀ ਹੈ, ਗੋਲੀ ਉਹਦੇ ਵੱਲ ਵੀ ਮਾਰੀ ਸੀ, ਲੇਕਿਨ ਉਹਦੇ ਬੁਲਟ ਪ੍ਰੂਫ ਜੈਕਟ ਪਈ ਹੋਈ ਸੀ, ਉਹਦਾ ਕੋਈ ਨੁਕਸਾਨ ਨਹੀਂ ਹੋ ਸਕਿਆ।
ਜੀ। ਜੀ।
ਇਹ ਗੱਲ ਕਹੀ ਹੈ। ਇੱਥੇ ਹੁਣ ਆਪਾਂ ਨੂੰ ਇਹ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਹੈਗੇ ਐਨਕਾਊਂਟਰਾਂ ਵਾਲੀ ਗੱਲ ਹੋ ਰਹੀ ਹੈ। ਪਹਿਲਾ ਮੌਕਾ ਇਹ ਆਪਾਂ ਕਹਿ ਸਕਦੇ ਹਾਂ ਲੁਧਿਆਣੇ ਦੇ ਵਿੱਚ ਜਿੱਥੇ ਇੱਕ ਬੰਦਾ ਮਾਰਿਆ ਗਿਆ, ਨਹੀਂ ਤਾਂ ਆਮ ਤੌਰ ਤੇ ਜ਼ਖਮੀ ਹੁੰਦਾ ਹੈ।
ਜੀ।
ਦੂਜੀ ਜਿਹੜੀ ਹੈਗੀ ਹੈ AGTF, anti gangster task force ਹੈ ਜਿਹੜਾ, ਇਹਦੀ ਹਿਰਾਸਤ ਦੇ ਵਿੱਚੋਂ ਇੱਕ ਬੰਦਾ ਭੱਜਿਆ ਸੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਸੌਰੀ, ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਭੱਜ ਪਿਆ ਸੀ, ਨਿਕਲ ਗਿਆ ਸੀ। ਉਹਨੂੰ ਰੋਕਿਆ ਗਿਆ ਕਿ ਭਾਈ ਤੂੰ ਰੁਕ, ਪਰ ਉਹ ਨਹੀਂ ਰੁਕਿਆ। ਨਾਂ ਉਹਦਾ ਕਰਨਜੀਤ ਸਿੰਘ ਉਰਫ ਜੱਸਾ ਹੈਪੋਵਾਲ ਹੈ ਇਹਦੇ ਤੇ ਇਲਜ਼ਾਮ ਇਹ ਹੈ ਕਿ ਇਹਨੇ ਇੱਕ ਦਿਨ ਦੇ ਵਿੱਚ ਜਿਹੜੇ ਹੈਗੇ ਹੈ, ਇਹ 3 ਦਿਨਾਂ ਦੇ ਵਿੱਚ 3 ਬੰਦੇ ਮਾਰੇ ਸੀ ਔਰ 30 ਨਵੰਬਰ ਨੂੰ ਕਾਊਂਟਰ ਇੰਟੈਲੀਜੈਂਸ ਨੇ ਇਹਨੂੰ ਗ੍ਰਿਫਤਾਰ ਕੀਤਾ ਸੀਗਾ।
ਜੀ। ਜੀ।
ਉਹ ਤੋਂ ਬਾਅਦ ਫਿਰ ਇਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ।
ਜੀ।
ਜੇਲ੍ਹ 'ਚ ਭੇਜਣ ਤੋਂ ਬਾਅਦ ਫਿਰ ਉਹਨਾਂ ਨੂੰ ਹੋਰ ਇਨਫੋਰਮੇਸ਼ਨ ਮਿਲੀ ਕਿ ਇਸ ਬੰਦੇ ਨੇ ਜਿਹੜੀ ਹੈਗੇ ਕੋਈ ਵੈਪਨ ਛੁਪਾ ਕੇ ਰੱਖਿਆ ਹੋਇਆ ਹੈ। ਇਹਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ। ਪ੍ਰੋਡਕਸ਼ਨ ਵਾਰੰਟ ਤੋਂ ਲਿਆਉਣ ਤੋਂ ਬਾਅਦ ਇਹਨੂੰ ਉਹ ਰਿਕਵਰੀ ਕਰਾਉਣ ਵਾਸਤੇ ਲੈ ਕੇ ਗਏ ਸੀਗੇ।
ਜੀ।
ਰਿਕਵਰੀ ਕਰਾਉਣ ਵਾਸਤੇ ਇਹਨੂੰ ਲੈ ਕੇ ਜਾ ਰਹੇ ਸੀ ਪੀਰ ਮੁੱਛਲ ਖੇਤਰ 'ਚ, ਉੱਥੇ ਇੱਕ ਸਾਰੀ ਉਹਦੀ ਇਮਾਰਤ ਹੈ ਤੇ ਉੱਥੇ ਇਹਨੇ ਕਹਿੰਦੇ ਜੀ ਆਪਣਾ ਗੋਲੀ ਸਿੱਕਾ ਜਿਹੜਾ ਲੁਕੋ ਕੇ ਰੱਖਿਆ ਸੀ।
ਜੀ।
ਉਸ ਵੇਲੇ ਕਹਿੰਦੇ ਇੱਕ ਪੁਲਿਸ ਕਰਮਚਾਰੀ ਨੂੰ ਇਹ ਧੱਕਾ ਦੇ ਕੇ ਜਦੋਂ ਭੱਜਿਆ, ਇਹਨੂੰ ਰੋਕਣ ਵਾਸਤੇ ਪਹਿਲਾਂ ਇੱਕ ਹਵਾਈ ਫਾਇਰ ਕੀਤਾ, ਜਿਹਨੂੰ ਆਪਾਂ ਵਾਰਨਿੰਗ ਵਾਲਾ ਫਾਇਰ ਕਹਿ ਦਿੰਦੇ ਹਾਂ, ਲੇਕਿਨ ਇਹ ਰੁਕਿਆ ਨਹੀਂ। ਫਿਰ ਉਹਨੇ ਹੋਰ ਗੋਲੀਆਂ ਚਲਾਤੀਆਂ ਤੇ ਉਹ ਗੋਲੀਆਂ ਜਿਹੜੀਆਂ ਹੈਗੀਆਂ ਚੱਲਣ ਦੇ ਨਾਲ ਇਹ ਜ਼ਖਮੀ ਹੋ ਗਿਆ ਸੀ।
ਜੀ।
ਖੈਰ, ਇਹਦੀ ਜਾਨ ਜਿਹੜੀ ਹੈਗੀ ਬਚ ਗਈ, ਇਹਨੂੰ ਕੋਈ ਬਹੁਤਾ ਖਤਰਾ ਨਹੀਂ ਹੈ।
ਜੀ।
ਇਹਦੇ ਖਿਲਾਫ ਇਲਜ਼ਾਮ ਇਹ ਹੈ ਕਿ ਇਹ ਦੋਹਰੇ ਕਤਲ ਕੇਸ ਦੇ ਵਿੱਚ ਜਿਹੜਾ ਹੈਗਾ ਇੱਕ ਮਾਂ ਧੀ ਦਾ ਦੂਹਰਾ ਕਤਲ ਕੀਤਾ ਸੀ, ਉਹਦੇ ਵਿੱਚ ਵੀ ਇਹ ਚਾਹੀਦਾ ਹੈ।
ਜੀ।
ਕਿਹਾ ਜਾਂਦਾ ਹੈ ਕਿ ਕਾਫੀ ਖਤਰਨਾਕ ਇਹ ਜਿਹੜਾ ਦਹਿਸ਼ਤ ਆਪਣਾ ਜਿਹੜਾ ਗੈਂਗਸਟਰ ਹੈ ਉਹ ਹੈ ਤੇ ਇਹਨੂੰ ਜਿਹੜੀ ਹੈਗੀ ਹੈ ਮੋਹਾਲੀ ਪੁਲਿਸ ਨਾਲ ਜੇ ਆਪਾਂ ਦੇਖੀਏ ਤਾਂ AGTF anti gangster task force ਹੈ ਜਿਹੜਾ, ਉਹਦੀ ਕਾਰਵਾਈ ਹੈ।
ਜੀ।
ਦੇਖੋ, ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਗੈਂਗਸਟਰਾਂ ਦਾ ਜਿਹੜਾ ਹੈਗਾ ਇਸ ਵੇਲੇ ਡਰ ਦਹਿਸ਼ਤ ਕਾਫੀ ਹੋਈ ਵੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਗਿਣਤੀ ਦੇ ਵਿੱਚ ਵੀ ਵਾਧਾ ਹੋ ਰਿਹਾ ਤੇ ਇਹਦਾ ਕਾਰਨ ਇਹ ਹੈ ਕਿ ਬੇਰੁਜ਼ਗਾਰੀ ਬੇਰੁਜ਼ਗਾਰੀ ਜਾਂ ਨਸ਼ੇ ਵਗੈਰਾ।
ਜੀ। ਜੀ।
ਇਸ ਕਰਕੇ ਸਰਕਾਰ ਨੂੰ ਜੇ ਆਪਾਂ ਇਹ ਕਹਿ ਦਈਏ ਕਿ ਇਕੱਲਾ ਗੋਲੀਆਂ ਚਲਾ ਕੇ ਇਸ ਮਾਮਲੇ ਨੂੰ ਖਤਮ ਕਰ ਦੇਗੇ, ਉਹ ਨਹੀਂ।
ਜੀ।
ਬੁਰੇ ਨੂੰ ਮਾਰਨ ਦੀ ਬਜਾਏ ਬੁਰੇ ਦੀ ਮਾਂ ਨੂੰ ਮਾਰੋ ਕਿ ਕੋਈ ਹੋਰ ਬੁਰਾ ਪੈਦਾ ਨਾ ਹੋਵੇ, ਉਹ ਕਿਸੇ ਹੋਰ ਬੁਰੇ ਨੂੰ ਜਨਮ ਨਾ ਦੇਵੇ।
ਜੀ।
ਇਹ ਜਿਹੜਾ ਸਿਸਟਮ ਹੈ, ਸਿਸਟਮ ਦੇ ਵਿੱਚ ਜਿਹੜਾ ਨਿਘਾਰ ਆਇਆ, ਉਸ ਨਿਘਾਰ ਤੋਂ ਨਿਜਾਤ ਤਾਂ ਹੀ ਹਾਸਲ ਕੀਤੀ ਜਾ ਸਕਦੀ ਹੈ ਜੇ ਗਰਾਸ ਰੂਟ ਲੈਵਲ ਤੇ ਬੁਨਿਆਦੀ ਚੇਂਜਸ ਹੋਣ, ਤਬਦੀਲੀਆਂ ਹੋਣ ਲੋਕਾਂ ਦੇ ਲਈ ਰੁਜ਼ਗਾਰ ਦੇ ਮੁਹੱਈਏ ਪੂਰੇ ਕੀਤੇ ਜਾਣ।
ਜੀ।
ਪਰ ਸਾਡੀਆਂ ਸਰਕਾਰਾਂ ਦੀ ਸਥਿਤੀ ਹੈ, ਚਾਹੇ ਉਹ ਅਕਾਲੀਆਂ ਦੀ ਸੀ, ਉਹ ਕਾਂਗਰਸ ਦੀ ਹੈ, ਉਹ ਆਮ ਆਦਮੀ ਪਾਰਟੀ ਦੀ ਹੈ, ਉਹ ਸੈਂਟਰ ਦੀ ਹੈ, ਇੱਥੇ ਸਰਕਾਰਾਂ ਜਿਹੜੀਆਂ ਹੈਗਾ ਮੁਫਤਖੋਰੀ ਵਾਲੇ ਪਾਸੇ ਨੂੰ ਪਾਉਂਦੀਆਂ ਕਿ ਆਹ ਚੀਜ਼ ਵੀ ਤੁਹਾਨੂੰ ਮੁਫਤ, ਤੁਹਾਨੂੰ ਆਹ ਚੀਜ਼ ਵੀ ਮੁਫਤ। ਪਿਛਲੇ ਦਿਨਾਂ ਦੇ ਵਿੱਚ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਇਲੈਕਸ਼ਨ ਤੋਂ ਐਨ ਪਹਿਲਾਂ ਕੋਡ ਆਫ ਕੰਡਕਟ ਲੱਗਿਆ ਹੋਣ ਦੇ ਬਾਵਜੂਦ ਇੱਕ ਫੈਸਲਾ ਕਰਵਾ ਕੇ ਤੇ ਉਹਦਾ ਬਕਾਇਦਾ ਐਲਾਨ ਵੀ ਕਰਤਾ ਸੀ ਕਿ 80 ਕਰੋੜ ਲੋਕਾਂ ਨੂੰ ਅਗਲੇ 5 ਸਾਲਾਂ ਦੇ ਲਈ ਮੁਫਤ ਅਨਾਜ ਹੈ ਜਿਹੜਾ ਉਹ ਮੁਹੱਈਆ ਕੀਤਾ ਜਾਂਦਾ ਰਹੂਗਾ। ਹੁਣ ਮੁਫਤ ਅਨਾਜ ਨਹੀਂ ਲੋੜ ਲੋਕਾਂ ਦੀ, ਲੋਕਾਂ ਨੂੰ ਲੋੜ ਹੈ ਕਿ ਸਾਨੂੰ ਤੁਸੀਂ ਕੰਮ ਦਿਓ, ਸਾਨੂੰ ਰੁਜ਼ਗਾਰ ਦਿਓ ਤਾਂ ਕਿ ਅਸੀਂ ਕਮਾਈ ਕਰੀਏ ਤੇ ਕਮਾਈ ਕਰਕੇ ਅਸੀਂ ਆਪਣਾ ਲੈ ਲਈਏ। ਜੇ ਅਸੀਂ ਮੁਫਤ ਇਹੋ ਜਿਹੀਆਂ ਗੱਲਾਂ ਕਰਾਂਗੇ ਤਾਂ ਉਹਦੇ ਵਿੱਚ ਫਿਰ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਸੋ ਮੇਨ ਚੀਜ਼ ਇਹ ਹੈ ਕਿ ਇਹ ਸਿਸਟਮ ਹੈ ਜਿਹੜਾ, ਸਿਸਟਮ ਦੇ ਵਿੱਚ ਬੁਨਿਆਦੀ ਤਬਦੀਲੀ ਦੀ ਲੋੜ ਹੈ।
ਜੀ।
ਰੁਜ਼ਗਾਰ ਲੋਕਾਂ ਨੂੰ ਬਹੁਤ ਜ਼ਰੂਰੀ ਹੈ, ਨਸ਼ੇ ਪੱਤੇ ਦਾ ਜਿਹੜਾ ਉਹ ਖਾਤਮਾ ਵੀ ਬਹੁਤ ਜ਼ਰੂਰੀ ਹੈ। ਇਸ ਵੇਲੇ ਨਸ਼ਾ ਵੀ ਤੁਹਾਨੂੰ ਪਤਾ ਵੀ ਗਰਾਸ ਰੂਟ ਲੈਵਲ ਤੇ ਔਰ ਥੱਲੇ ਤੱਕ ਪਹਿਲਾਂ ਇਕੱਲਾ ਮੁੰਡਿਆਂ ਦੀ ਗੱਲ ਆਉਂਦੀ ਹੁੰਦੀ ਸੀਗੀ, ਕਹਿੰਦੇ ਹੁੰਦੇ ਸੀ ਇਹ ਚਿੱਟਾ ਵਗੈਰਾ ਅਮੀਰਾਂ ਦਾ ਸ਼ੌਕ ਆ, ਹੁਣ ਗਰੀਬ ਵੀ ਖਾਣ ਲੱਗੇ, ਈਵਨ ਕੁੜੀਆਂ ਵੀ ਇਸ ਬਿਮਾਰੀ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਗਰਕ ਹੋ ਰਹੀਆਂ।
ਜੀ।
ਜੀ।
ਜੀ ਢਿੱਲੋਂ ਸਾਹਿਬ, ਜਾਂਦੇ ਜਾਂਦੇ ਇਹ ਵੀ ਦੱਸ ਦਿਓ ਕਿ ਜਿਹੜੀਆਂ ਇਹ ਨਸ਼ੇ ਨਾਲ ਸੰਬੰਧਿਤ ਮੌਤਾਂ ਹੋ ਰਹੀਆਂ ਨੇ ਜਾਂ ਨਸ਼ਾ ਇੰਨਾ ਆ ਰਿਹਾ, ਇਹਦਾ ਕੀ ਸਥਾਈ ਹੱਲ ਹੋ ਸਕਦਾ? ਕੋਈ ਇੱਦਾਂ ਤੁਹਾਨੂੰ ਲੱਗਦਾ ਕਿ ਕਦੇ ਰੁਕੂਗਾ ਇਹ?
ਨਹੀਂ, ਸਥਾਈ ਹੱਲ ਤਾਂ ਡਾਕਟਰ ਗਾਂਧੀ ਦੱਸੀ ਜਾਂਦੇ ਆ, ਕੁਝ ਹੋਰ ਲੋਕ ਵੀ ਦੱਸੀ ਜਾਂਦੇ ਆ, ਕਿਉਂਕਿ ਕੁਝ ਲੋਕ ਉਹ ਹੈ ਜਿਨ੍ਹਾਂ ਲੋਕਾਂ ਨੂੰ ਕੰਮ ਕਰਨ ਵਾਸਤੇ ਤਾਕਤ ਉਹਨਾਂ 'ਚ ਹੈ ਨਹੀਂ, ਗਰੀਬ ਹੈ ਲੋਕ, ਉਹ ਕੋਈ ਨਾ ਕੋਈ ਆਸਰਾ ਲੈਂਦੇ ਹੈ।
ਜੀ।
ਉਹਦੇ ਵਿੱਚ ਆਮ ਆਪਾਂ ਦੇਖਿਆ ਪੁਰਾਣੇ ਜ਼ਮਾਨੇ ਦੇ ਵਿੱਚ, ਅਸੀਂ ਦੇਖਿਆ ਸਾਡੇ ਜ਼ਮਾਨੇ 'ਚ ਤਾਂ ਇਹ ਹੁੰਦੀ ਸੀ ਕਿ ਜਦੋਂ ਬੰਦੇ ਨੂੰ ਦਿਹਾੜੀ 'ਤੇ ਲੈ ਕੇ ਜਾਂਦੇ ਹੁੰਦੇ ਸੀ, ਖੇਤ 'ਚ ਕੰਮ ਕਰਵਾਉਂਦੇ ਹੁੰਦੇ, ਉਦੋਂ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਭੁੱਕੀ ਵਗੈਰਾ ਹੁੰਦੀ ਸੀ, ਅਫੀਮ ਹੁੰਦੀ ਸੀ, ਚਾਹ ਦੇ ਵਿੱਚ ਉਹ ਪਾ ਦਿੰਦੇ ਸੀ ਤੇ ਬੰਦੇ ਕੰਮ ਜ਼ਿਆਦਾ ਕਰਦੇ ਸੀ।
ਜੀ। ਜੀ।
ਹੌਲੀ ਹੌਲੀ ਬੰਦੇ ਇਸ ਤਰ੍ਹਾਂ ਲੱਗ ਜਾਂਦੇ। ਇੱਕ ਤਾਂ ਲੋਕ ਉਹ ਹੈ ਜਿਹਨਾਂ ਦੀ ਲੋੜ ਬਣ ਗਈ ਹੈ, ਉਹਨਾਂ ਦੇ ਹੱਡਾਂ ਦੇ ਨਾਲ ਮਤਲਬ ਜਿਹੜਾ ਉਹਦਾ ਸੰਬੰਧ ਇਹੋ ਜਿਹਾ ਹੋ ਗਿਆ ਕਿ ਉਹ ਤੋਂ ਬਗੈਰ ਸਾਰ ਹੀ ਨਹੀਂ ਸਕਦੇ।
ਜੀ।
ਕੁਛ ਲੋਕ ਉਹ ਜਿਹੜੇ ਨਸ਼ੇ ਨੂੰ ਸ਼ੌਕ ਵਜੋਂ ਖਾਂਦੇ, ਉਹ ਵੱਡੇ ਲੋਕ ਹੈ, ਪਰ ਆਮ ਲੋਕ ਜਿਹੜੇ ਹੈਗੇ ਆ ਸਧਾਰਨ ਨੇ।
ਜੀ।
ਇਹਦੇ ਵਾਸਤੇ ਜੇ ਆਪਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਦੇਖੀਏ, ਨਸ਼ੇ ਤਾਂ ਸਾਰੇ ਦੇਸ਼ਾਂ ਦੇ ਵਿੱਚ ਹੀ ਹੈਗੇ।
ਜੀ।
ਜਿਹੜੇ ਵਿਕਸਿਤ ਪੱਛਮੀ ਦੇਸ਼ ਹੈ, ਅਮਰੀਕਾ, ਕੈਨੇਡਾ, ਉੱਥੇ ਕਿਹੜਾ ਘੱਟ ਹੈ।
ਜੀ।
ਇੱਥੇ ਜਿਹੜੇ ਹੁਣ ਕੁਛ ਵਿਦਵਾਨ ਬੰਦੇ ਹੈਗੇ, ਜਿਵੇਂ ਡਾਕਟਰ ਧਰਮਵੀਰ ਗਾਂਧੀ ਹੋਰੀ ਆ, ਉਹ ਕਹਿੰਦੇ ਕਿ ਇੱਕ ਤਾਂ ਇਹ ਜਿਹੜੇ ਨਸ਼ੇੜੀ ਆ ਇਹਨਾਂ ਨੂੰ ਮਰੀਜ਼ਾਂ ਦੇ ਰੂਪ 'ਚ ਲੈਣਾ ਚਾਹੀਦਾ।
ਜੀ।
ਦੂਜੀ ਗੱਲ, ਜੇ ਇਹਨਾਂ ਨੂੰ ਸਿੰਥੈਟਿਕ ਨਸ਼ੇ ਤੋਂ ਬਚਾਉਣਾ ਹੈ ਤੇ ਫਿਰ ਤੁਹਾਨੂੰ ਚਾਹੀਦਾ ਕਿ ਤੁਸੀਂ ਜਿਹੜੇ ਰਵਾਇਤੀ ਨਸ਼ੇ ਹੈ ਜਿਵੇਂ ਭੁੱਕੀ ਵਗੈਰਾ, ਉਹਨੂੰ ਕੰਟਰੋਲਡ, ਸਰਕਾਰ ਦੇ ਮਤਲਬ ਜਿਹੜਾ ਹੈਗਾ ਕੰਟਰੋਲ ਦੇ ਥੱਲੇ ਹੋਵੇ।
ਜੀ।
ਜਿਹੜੇ ਬੰਦੇ ਆਦੀ ਹੈ, ਜਿਹੜੇ ਐਡਿਕਟਡ ਹੈ, ਉਹਨਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਉਹ ਦਿੱਤੀ ਜਾਂਦੀ ਰਹੇ, ਹੌਲੀ ਹੌਲੀ ਉਹਨਾਂ ਨੂੰ ਛੁਡਵਾਇਆ ਵੀ ਜਾ ਸਕਦਾ ਹੈ।
ਜੀ।
ਔਰ ਇਹ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਕਿਸਮ ਦਾ ਹੈ, ਮੇਰੇ ਖਿਆਲ ਕੈਨੇਡਾ ਵਗੈਰਾ ਦੇ ਵਿੱਚ ਇਹਦੇ 'ਤੇ ਪਾਬੰਦੀ ਕੋਈ ਨਹੀਂ ਹੈ।
ਜੀ।
ਪਰ ਸਾਡੇ ਜਦੋਂ ਇਸ ਚੀਜ਼ ਉੱਤੇ ਪਾਬੰਦੀ ਲੱਗੀ ਹੋਈ ਹੈ ਔਰ ਦੂਜੀ ਚੀਜ਼ ਜਿਹੜੀ ਹੈਗੀ ਹੈ ਗੈਰ ਕਾਨੂੰਨੀ, ਜਿਹਨੂੰ ਅਸੀਂ ਸਿੰਥੈਟਿਕ ਨਸ਼ਾ ਕਹਿੰਦੇ, ਉਹ ਵਾਧੂ ਮਿਲਦਾ ਹੈ।
ਜੀ।
ਇਲਾਜ ਤਾਂ ਇਹਦਾ ਇਹੀ ਹੋ ਸਕਦਾ ਕਿ ਰਵਾਇਤੀ ਨਸ਼ਾ ਜਿਹੜਾ ਹੈ ਉਹਨੂੰ ਕੰਟਰੋਲਡ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਖੋਲ੍ਹ ਦੇਣ। ਜੀ।
ਜੀ ਢਿੱਲੋਂ ਸਾਹਿਬ, ਅੱਜ ਦੀਆਂ ਚਰਚਿਤ ਖਬਰਾਂ ਲਈ, ਤੁਹਾਡੀ ਟੀਕਾ ਟਿੱਪਣੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।
ਦੋਸਤੋ, ਇਹ ਸਨ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਜੀ ਢਿੱਲੋਂ ਤੇ ਇਸ ਦੇ ਨਾਲ ਹੀ ਅੱਜ ਦਾ ਇਹ ਪ੍ਰੋਗਰਾਮ shamdan ਮੈਨੂੰ ਯਾਨੀ ਕਿ ਦਲਬੀਰ ਸਿੰਘ ਬਰਾੜ ਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ ਤੇ ਜੁੜੇ ਰਹੋ Radio Punjab Today ਦੇ ਬਾਕੀ ਰਹਿੰਦੇ ਪ੍ਰੋਗਰਾਮਾਂ ਦੇ ਨਾਲ। ਰੱਬ ਰਾਖਾ।
shamdan।